ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਦਾ ਬਲੌਗ ਲੈ ਕੇ ਫੇਰ ਹਾਜ਼ਰ ਹੋਏ ਹਾਂ। ਅਸੀਂ ਹੁਣ ਜਾ ਰਹੇ ਹਾਂ ਮੁਕਤਸਰ ਤੇ ਅਸੀਂ ਘਰੋਂ ਤੁਰਦੇ ਹੀ ਹੈਗੇ। ਤਿਆਰੀ ਅਸੀਂ ਕਰ ਲਈ ਸੀ, ਰਸ਼ਮੀਨ ਵੀ ਤਿਆਰ ਹੋ ਗਿਆ ਸੀ, ਇਹ ਵੀ ਤਿਆਰ ਹੋ ਗਏ ਸੀ। ਰਸ਼ਮੀਨ ਨੇ ਕੱਪੜੇ ਹਜੇ ਪਾ ਤੇ ਹੁਣ ਅਸੀਂ ਜਾ ਰਹੇ ਹਾਂ।
ਓਏ ਰਾਤ ਵਾਲੇ ਚ ਕਿਹੜੇ
ਦਰਖਤ ਪੱਟਦੇ। ਏਸੀ ਨਹੀਂ ਚੱਲਦਾਗਾ ਕਿ ਛੱਡਿਆ ਨੀ?
ਛੱਡੇ ਨੀ, ਬਾਹਰ ਦੀ ਹਵਾ ਛੱਡ ਲੈਨੇ ਆ, ਠੰਡੀ ਆਊ।
ਆਹ ਕੀ ਬਾਸੀ ਵੱਜਦੇ ਆ ਟਾਇਰਾਂ ਨਾਲ?
ਮਿੱਟੀ।
ਹੁਣ ਅਸੀਂ ਪਵਾਉਣ ਲੱਗ ਗਏ ਸੀ ਐਨ ਜੀ। ਹੁਣ ਅਸੀਂ ਸੀ ਐਨ ਜੀ ਵੀ ਪਵਾ ਲਈ ਹੈਗੀ ਤੇ ਰਸ਼ਮੀਨ ਅਸੀਂ ਹੁਣ ਜਾ ਰਹੇ ਹਾਂ।
ਤੂੰ ਨਾ ਪਾਈ ਹੁਣ।
ਹੈਲੋ। ਰਸ਼ਮੀਨ ਨੂੰ ਤਾਂ ਮੂਹਰੇ ਬੈਠ। ਕਿਵੇਂ ਹੈ ਨੂਰ? ਨੂਰੀ ਉਹ ਬੈਠਾ ਗਰਸ਼ ਰਸ਼ਮੀਨ, ਤਿੰਨੋਂ ਬੱਚੇ। ਕਿਵੇਂ ਹੈ ਗੁਰਸ਼ਾਨ? ਆ ਵੀ ਟੁੱਟ ਗਈ ਸੜਕ ਜੀ ਸਾਰੀ ਹਨਾ, ਇਹ ਤਾਂ ਬਣੂਗੀ ਫਿਰ ਹੁਣ। ਹੁਣ ਤਾਂ ਸਾਰੇ ਮੀਂਹ ਪਿਆ ਹੈਗਾ, ਵਧੀਆ।
ਉਹ ਤਾਂ ਨਰਮ ਨਾ ਤਾਂ ਨਰਮੇ ਨਰਮੇ ਵਧੀਆ ਅੱਜ ਹੀ ਖੜੇ ਆ ਹਰੇ ਹਰੇ।
ਹਮ, ਠੰਡਾ ਠੰਡਾ ਮੌਸਮ ਹੈ। ਕਿਵੇਂ ਹੈ ਨੂਰੀ? ਭੱਜ ਗਈ, ਭੱਜ ਗਈ ਨੂਰ, ਭੱਜ ਗਈ। ਗੱਲ ਸੁਣਾ ਕੋਈ ਫਿਰ। ਆ ਗਿਆ ਗਿੱਦੜਵਾ?
ਮੈਂ ਤਾਂ ਬੋਲ ਲਈ ਦਾ ਨਹੀਂ ਹੁਣ।
ਥੱਕ ਗਏ?
ਅਜੇ ਮਿੰਟਾਂ ਬਾਅਦ ਆਈ।
ਹੋਰ ਇੰਨੀ ਦੂਰ ਤਾਂ, ਇੰਨੇ ਨਾਲ ਤਾਂ ਅੰਮ੍ਰਿਤਸਰ ਮੱਥਾ ਟੇਕਿਆ ਅਗਲੇ ਨੇ ਚ।
ਇਹ ਵਹਿਮ ਹੈ।
ਵਹਿਮ ਨਾ ਹੈਗਾ।
ਬਹੁਤ ਦੂਰ ਆ ਅੰਮ੍ਰਿਤਸਰ।
ਅੰਮ੍ਰਿਤਸਰ ਵੀ ਕਿੰਨੀ ਦੂਰ ਹੈ।
ਢਾਈ ਸੌ ਕਿਲੋਮੀਟਰ ਹੀ ਆ, ਸੂਤੇ ਮਾਰਦੀ ਤੁਰੀ ਜਾਂਦੀ ਹੈ ਗੱਡੀ।
ਹੈ ਟੁੱਟੀ ਸੜਕ ਉਧਰ ਵੀ।
ਹੂੰ, ਬਹੁਤ ਖਰਾਬ ਆ ਉਹ।
ਤੁਸੀਂ ਗਏ ਗਲਤ ਹੋ।
ਨਹੀਂ, ਸਿੱਧੀ ਸੜਕ ਹੀ ਆਈ ਗਈ ਹੈ ਅੰਮ੍ਰਿਤਸਰ ਨੂੰ।
ਭਾਰਤ ਮਾਲਾ ਤੇ ਚੜ੍ਹਦੇ।
ਇੱਥੇ ਪੁਲ ਵੀ ਨਹੀਂ ਬਣਦਾ ਹਨਾ, ਬਾਹਲੇ ਚਿਰ ਦਾ ਹੀ ਆ ਇੱਥੇ ਪਹਿਲਾਂ ਤੋਂ ਹੀ।
ਪੁਰਾਣਾ ਗਿੱਦੜਬਾਹਾ।
ਗਿੱਦੜਬਾਹਾ ਹੈ,
ਟੈਂਪੂ ਦਾ ਗਲ ਜਾ, ਟੈਂਪੂ ਦਾ ਗਲ ਜਾ ਟੁੱਟਿਆ ਪਿਆ।
ਪਰ ਟੁੱਟ ਵੀ ਰਾਹ 'ਚ ਹੀ ਗਿਆ, ਟੁੱਟ ਵੀ ਰਾਹ 'ਚ ਹੀ ਗਿਆ। ਦੇਖ ਲਓ, ਇੱਥੇ ਪੁਲ ਨਹੀਂ ਬਣਿਆ, ਸਾਰੀ ਦੁਨੀਆ ਤੇ ਪੁਲ ਬਣ ਗਿਆ। ਇੱਥੇ ਉਵੇਂ ਹੀ ਪਿਆ ਪੁਰਾਣਾ ਗਿੱਦੜਬਾਹਾ।
ਕੋਈ ਜਵਾਬ ਨਹੀਂ, ਕੋਈ ਜਵਾਬ।
ਗਿੱਦੜ ਦਾ ਫੋਨ ਆ ਗਿਆ। ਅਚਾਰੀ ਅੰਬ
ਬੋਲ ਲੈਣਾ ਬੋਲ।
ਕਿ ਖਾਣ ਵਾਲੇ ਅਚਾਰੀ ਅੰਬ ਹੈ ਨਾ।
ਹੂੰ। ਕੀ ਸੋਹਣੀ ਬਣ ਗਈ ਕਿੰਨੀ।
ਹਮ ਪੀਸ ਕਰਕੇ ਹੀ ਦੇ ਦਿੰਦੇ ਆ ਹੁਣ ਤਾਂ,
ਹੂੰ।
ਪਰ ਆਪ ਕਰ ਕਰਦਾ ਜਿਹੜਾ ਉਹਦੀ ਕੋਈ ਰੀਸ ਨਹੀਂ ਹੈ। ਫਰੂਟ ਮੰਡੀ, ਸਬਜ਼ੀ ਮੰਡੀ, ਗਿੱਦੜਬਾਹਾ ਮੰਡੀ।
ਉੱਥੋਂ ਮੋੜ ਤੋਂ ਲੈ ਲਾ।
ਸਭ ਨਿਕਲ ਜਾਣਾ। ਉਹ ਇੱਥੋਂ ਮਾਰਾ ਮੇਰੇ ਕੋਲ ਗਏ।
ਕੀ ਕਰੀ ਜਾਂਦੇ ਆ ਓਏ?
ਖੇਡੀ ਜਾਂਦੇ ਆ ਇਸ ਸੀਕ੍ਰੇਟ ਚੀਜ਼ ਨਾ ਉਹ ਵੀਡੀਓ ਚ।
ਗੁਰਸ਼ਾਨ ਕਿੱਥੇ ਆ?
ਹਾਂ।
ਯਾਰ ਇੱਥੋਂ ਲਵਾਂਗੇ ਨਾ।
ਕੀ?
ਆ ਰਹਾ।
ਉਹਦੀ ਰੀਝ ਹੋਈ ਪਈ ਆ ਤੁਹਾਡੀ।
ਆ ਯਾਰ ਲੈਣਾ ਮੈਂ।
ਲੈ ਲਓ, ਮਿਲਦਾ ਇੱਥੇ ਕਿਤੇ?
ਕੀ ਲੈਣਾ ਹੈ?
ਆ ਸਟੀਅਰਿੰਗ ਤੇ ਚੜਾਉਣ ਵਾਲਾ ਕਿੰਨੇ ਕੁ ਦਾ ਆਊਗਾ?
ਸੌ ਪੰਜਾਹ ਰੁਪਏ ਦਾ ਹੋਊਗਾ।
ਮਲੋਟ ਮਲੋਟ ਤਾਂ ਆਪਾਂ ਵੜਨਾ ਹੀ ਨਹੀਂ ਜਾਂਦੇ।
ਕਰਾ ਨਹੀਂ ਕਰਦਾ।
ਹਾਏ।
ਪਾਈ ਜਾਓ ਰੌਲਾ ਫਿਰ।
ਆਪਾਂ ਪੁੱਠੇ ਮੁੜ ਕੇ ਜਾਵਾਂਗੇ ਮਲੋਟ।
ਮਲੋਟ ਜਾਵਾਂਗੇ ਪੁੱਠੇ ਵੜ ਕੇ।
ਫੇਰ ਆਵਾਂਗੇ ਮਲੋਟ ਤੋਂ ਆਇਆ।
ਗਿੱਦੜਬਾਹਾ ਸ਼ਹਿਰ ਦੀ ਸੈਰ ਕਰ ਲਓ ਸਾਰੇ ਜਾਣੇ, ਮੇਰੀ YouTube family. ਰੌਣਕ ਜੀ ਹੈ ਨੀ ਗਿੱਦੜਬਾਹੇ 'ਚ ਤਾਂ ਹਨਾ ਇੰਨੀ।
ਆ ਗਿਆ ਪੱਖ ਜੀ ਰੌਣਕ ਹੀ ਰੌਣਕ ਫਿਰਦੀ ਹੈ।
ਹੈ ਨਹੀਂ ਐ ਰੌਣਕ ਜੀ ਜਿਵੇਂ ਪਹਿਲਾਂ ਹੁੰਦੀ ਸੀ।
ਪਹਿਲਾਂ ਰੇੜੀਆਂ ਲੱਗੀਆਂ ਹੁੰਦੀਆਂ ਸੀ, ਪੀੜਾ ਪਤਾ ਸੀ।
ਇਹ ਗੁਰਸ਼ਾਨ ਤੇ ਡੈਡੀ ਦੇ ਨਾਨਕੇ ਆ, ਨਾਲੇ ਮੇਰੇ ਨਾਨਕੇ ਆ। ਹੈ ਗੁਰਸ਼ਾਨ?
ਹਾਂ।
ਤੇ ਡੈਡੀ ਦੇ ਮੇਰੇ ਸਾਡੇ ਨਾਨਕੇ ਆ ਇਹ। ਇਹ ਸਾਡੇ ਨਾਨਕੇ ਆ ਗਏ। ਗੁਰਸ਼ਾਨ, ਤੂੰ ਨਾਨਕੀ ਆ ਗਿਆ।
ਹਾਂ।
ਲਓ ਜੀ, ਅਸੀਂ ਹੁਣ ਤੁਰ ਪਏ ਸੀਗੇ ਮੁਕਤਸਰ ਤੋਂ, ਸੋਥੇ ਤੋਂ, ਤੇ ਨੂਰ ਵੀ ਬੈਠੀ ਐ। ਕਿਵੇਂ ਆ ਨੂਰ?
ਇੱਧਰ ਜਾਣਾ ਹੈ?
ਨੂਰ ਨੂੰ ਤਾਂ ਐਂ ਲੱਗਦਾ ਜਿਵੇਂ ਬੁਖਾਰ ਹੋਇਆ ਪਿਆ ਹੁੰਦਾ, ਹੋਰ ਹੀ ਬਾਹਲੀ ਕਮਜ਼ੋਰ ਕਮਜ਼ੋਰੀ ਜੀ ਹੋ ਗਈ ਨੂਰ ਤਾਂ, ਹਨਾ?
ਦੂਰ ਲੱਗ।
ਐ ਬੁਖਾਰ ਜਿਹਾ ਹੋਇਆ ਪਿਆ।
Like and subscribe, please.
ਇਹ ਕਿਹੜੀ ਹੈ? ਦੋਦੇ ਵਾਲੀ ਸੜਕ ਹੈ? ਦੋਦੇ ਵਾਲੀ ਹੈ ਨਾ ਵੀਰਪਾਲ?
ਤੁਸੀਂ ਜਾਣਾ।
ਹਾਂ ਹਾਂ, ਦੋਦੇ ਵਾਲੀ ਅਸੀਂ ਆਏ ਸੀ ਉੱਤੇ।
ਦੋਦੇ ਵਾਲੀ।
ਕੱਢ ਲੂਗਾ।
ਕੀ ਕੀ ਕੱਢ ਲੂ?
ਮਾਰੂ ਮੈਂ
ਕਿਵੇਂ ਆ ਗੁਰਸ਼ਾਨ?
ਆਪਣੀ ਦੁਕਾਨ ਤੇ ਚੱਲਦੇ ਆਪਾਂ।
ਦੋਦਾ।
ਦੋਦਾ ਤੇ ਪੁੱਤਰ।
ਦੋਦੇ ਦੇ ਨਾਲ ਹੀ ਭੁੱਲਰ ਹੈ, ਹਨਾ?
ਇੱਥੋਂ ਕਿੱਧਰ ਨੂੰ ਚੱਲ ਜੂਗੀ, ਇੱਕ ਸੜਕ ਤੇ ਇੱਕ ਬਠਿੰਡੇ।
ਰੋਡ ਵਧੀਆ ਆ ਗਈ ਬਠਿੰਡੇ ਤੱਕ।
ਹੁਣ ਅਸੀਂ ਜਾ ਰਹੇ ਹਾਂ ਬਠਿੰਡੇ ਨੂੰ ਦੋਦੇ ਤੋਂ। ਛਿੱਕ ਆ ਗਈ ਨੂਰੀ।
ਇਹਦੇ ਨੱਕ ਤੇ ਮਾਰਿਆ ਨੂਰੀ ਨੇ।
ਕੀ ਹੋ ਗਿਆ? ਆ ਕਾਕੀ ਹੈ।
ਕੀ ਕਰੀਏ? ਬਾਏ ਕਰਦੇ ਸਾਰਿਆਂ ਨੂੰ। ਬਾਬੇ ਖੇਡੀ ਜਾਂਦੇ ਆ ਤਾਸ। ਪਹੁੰਚ ਗਏ ਆ ਘਰ। ਇਹ ਪਏ ਆ ਵੀ ਥੱਕ ਗਏ। ਕੀ ਕਰਦਾ ਗੁਰਸ਼ਾਨ? ਗੁਰਸ਼ਾਨ।
ਖਾਓਗੇ?
ਉਹ ਮੇਰੇ ਦੰਦ ਦੇਖੋ ਕੋਲਗੇਟ ਨਾਲ।
ਅੱਜ ਦੇ ਬਲੌਗ 'ਚ ਇੰਨਾ ਹੀ, ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਕੱਲ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ।